ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਵਢਾਈਆਂ ਦਾ ਕੰਮ ਹੋ ਗਿਆ ਕਾਫੀ ਜ਼ਿਆਦਾ ਸ਼ੁਰੂ ਚਾਰੇ ਪਾਸੇ, ਕਿਉਂਕਿ ਉੱਦਣ ਜਿਹੜਾ ਮੀਂਹ ਪੈ ਲਿਆ ਉਹਨੇ ਕਾਫੀ ਰੋਕਤਾ ਸੀਗਾ, ਪਰ ਬਹੁਤ ਲੋਕਾਂ ਦੀਆਂ ਹਲ ਵੀ ਜੀਰੀਆਂ ਜਿਹੜੀਆਂ ਗਿਰੀਆਂ ਹੋਈਆਂ ਏ ਉਹ ਤਕਰੀਬਨ ਹਲ ਟਾਈਮ ਲੈ ਲੈਣਗੀਆਂ। ਵਿੱਚੇ ਆਈ ਜਾਂਦਾ ਫੋਨ ਜੀ, ਜਤਿੰਦਰ ਸਿੰਘ ਬੇਲਾ ਦਾ ਫੋਨ ਆ ਗਿਆ, ਮਿੱਤਰ ਪਿਆਰੇ ਦਾ। ਇੱਕ ਮਿੰਟ ਦੇ ਦਿਓ, ਪੁੱਛ ਲੈਂਦੇ ਕੀ ਕਹਿੰਦੇ ਆ। ਹੈਲੋ,
ਹੈਲੋ, ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ।
ਕਿਆ ਹਾਲ ਚਾਲ ਹੈ ਜੀ?
ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਏ।
ਹੋਰ ਕਿਵੇਂ ਸਟੇਟਸ?
ਸਟੇਟਸ ਐਂਡ ਗੁੱਡ ਆ। ਵੀਡੀਓ ਕਰੀ ਵੀ ਸੀਗੀ ਸ਼ੁਰੂ, ਵਿੱਚੇ ਤੁਹਾਡਾ ਤੁਹਾਡੀ ਕਾਲ ਆ ਗਈ ਵਿੱਚੇ। ਹੂੰ ਤੁਹਾਡੀ ਆਵਾਜ਼ ਵਿੱਚੇ ਆ ਰਹੀ ਹੈ, ਸੁਣ ਰਿਹਾ ਸੀ, ਮੈਂ ਕਿਹਾ ਪਤਾ ਨਹੀਂ ਕੀ ਕਹਿਣਾ ਭਾਈ, ਮੈਂ ਕਿਹਾ ਮਿੱਤਰ ਪਿਆਰੇ ਦਾ ਫੋਨ ਆ ਰਿਹਾ। ਸਟੇਟਸ ਵਧੀਆ ਹੈ, ਬਾਕੀ ਮੈਂ ਕਰਦਾ ਤੁਹਾਡੇ ਨਾਲ ਗੱਲ ਥੋੜ੍ਹੀ ਦੇਰ ਤੱਕ, ਹੈ ਨਾ।
ਚਲੋ ਠੀਕ ਹੈ, ਠੀਕ ਹੈ ਜਨਾਬ।
ਓਕੇ ਓਕੇ ਵੀਰੇ ਜੀ, ਓਕੇ ਓਕੇ ਓਕੇ। ਲਓ ਜੀ, ਆਪਣਾ ਜਤਿੰਦਰ ਮਿੱਤਰ ਪਿਆਰਾ ਸਟੇਟਸ ਪੁੱਛਦਾ ਤਾ ਵੀ ਕਿੱਦਾਂ ਵੀ ਗੁੱਡ ਕੰਡੀਸ਼ਨ ਚੱਲ ਜਾ। ਮਤਲਬ ਸਟੇਟਸ ਪੁੱਛਣ ਦਾ ਮਤਲਬ ਇਹ ਸੀਗਾ ਬਈ ਵੀ ਸਰਪੰਚੀ ਵਾਲਾ ਕਿਵੇਂ ਚੱਲ ਰਿਹਾ, ਉਹ ਵੀ ਜਿਹੜਾ ਚੱਲੇ ਰਿਹਾ ਚੱਲ ਰਿਹਾ। ਅਤੇ ਰਾਜੂ ਬਾਈ ਅੱਜ ਪਾਪਾ ਜੀ ਆ ਰਾਜੂ ਬਾਈ ਲੱਗੇ ਵੇ ਲਾਉਣ ਦੋਨੇ ਜਣੇ ਉਹ ਆਪਣਾ ਪੱਲੜ ਆਲੇ ਦੁਆਲੇ ਟਰਾਲੇ ਨੂੰ ਤਿਆਰੀ ਲੱਗੇ ਵੇ ਆ ਕਰਨ, ਮਸ਼ੀਨ ਲੱਗਣੀ ਹੋਣੀ ਆ, ਪਰ ਮੈਨੂੰ ਪਤਾ ਨਹੀਂ, ਮੈਂ ਤਾਂ ਸਵੇਰ 'ਤੇ ਨਿਕਲ ਜਾਂਦਾ ਤਾ, ਸ਼ਾਮ ਨੂੰ ਵੜਦਾ ਤਕਰੀਬਨ ਆ ਕੇ ਘਰਾਂ। ਕਾਗਜ਼ ਪੱਤਰ ਜੇ ਬਹੁਤ ਤਿਆਰ ਕਰਨੇ ਵਾਲੇ ਸੀਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਚਾਲ ਹੈ?
ਠੀਕ ਹੈ ਜੀ, ਤੁਸੀਂ ਸੁਣਾਓ?
ਮੇਰਾ ਜੀ ਹਾਲ ਚਾਲ ਠੀਕ ਹੈ ਜੀ, ਨਹੀਂ ਤੁਸੀਂ ਸੁਣਾਓ ਜੀ। ਹੁਣ ਕਿੱਥੇ ਖੇਲਣ ਚੱਲੇ ਆ? ਕੋਈ ਨੈੱਟ ਨੁੱਟ ਲਾਇਆ ਕਿਤੇ ਕਿ ਨਹੀਂ? ਚੱਲ ਬਣਾਉਂਦੇ ਤੁਹਾਡੇ ਨੈੱਟ ਦਾ ਜੁਗਾੜ ਵੀ ਨਿਆਣਿਆਂ ਦਾ। ਅੱਛਾ, ਜਗ੍ਹਾ ਹੀ ਨਹੀਂ ਹੈਗੀ ਹੈਂ। ਲਓ ਜੀ, ਮਿਲੋ ਜੀ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪਾਪਾ ਜੀ,
ਸਤਿ ਸ਼੍ਰੀ ਅਕਾਲ ਜੀ।
ਇਹਨੂੰ ਵਿੱਚ ਵਿੱਚ ਕਿਤੇ ਜੇ ਮੰਨ ਲਓ ਇੱਕ ਅੱਧੀ ਜਗ੍ਹਾ ਵਿੱਚ ਨੂੰ ਕੱਢ ਕੇ ਤੁਸੀਂ ਗੱਠ ਜੀ ਦੇ ਦਿਆ ਕਰੋ, ਜੇ ਕਿਤੇ ਟੁੱਟ ਗਏ ਨੇ ਸਿਰੇ ਤੱਕ ਢੇੜਨਾ ਫਿਰ।
ਬੱਤੀ ਵੀ ਆ।
ਹਾਂ
ਜਿੱਥੇ ਤੇ ਅਸੀਂ ਤਾਗਾ ਅਸੀਂ ਸ਼ੁਰੂ ਕਰਦੇ, ਤਿੰਨ ਕੁ ਫੁੱਟ ਬਾਅਦ ਗੱਠ ਹੈ।
ਹਾਂ ਜਿਕਣਾ, ਹਾਂ ਅੱਛਾ ਬਸ ਠੀਕ ਹੈ, ਇਹ ਵੀ ਗੱਲ ਠੀਕ ਹੈ।
ਹੁਣ ਇੱਥੇ ਗੱਠ ਦੇ ਦੇਣੀ ਹੈ ਵੀ ਜੇ ਢੇੜਿਆ ਤਾਂ ਤਿੰਨ ਫੁੱਟ ਵਾਲਾ ਪ੍ਰੋਸੈਸ ਹੈ, ਬਾਕੀ ਹੋ ਜਾਣਾ ਸੈੱਟ।
ਹੂੰ
ਇਹ ਤਾਗਾ ਅਸੀਂ ਪਾਉਂਦੇ ਇੰਨਾ ਕੁ ਹੈ, ਜ਼ਿਆਦਾ ਫਿਰ ਉਲਝ ਜਾਂਦਾ।
ਇਹ ਵੀ ਹੈ। ਬਸ ਇਹਨੇ ਇੱਥੇ ਤੱਕ ਹੀ ਜਾਣਾ ਮੈਨੂੰ ਲੱਗਦਾ। ਹਾਂ, ਕਿੰਨਾ ਕੁ ਹੋਰ ਇੱਧਰ ਬਾਈ?
ਇੱਧਰ ਇੱਥੇ ਤੱਕ ਹੈ।
ਹਾਂ, ਅੱਧ ਤੱਕ ਹੈ।
ਹੂੰ, ਹੈਗੀ ਉਹ ਪਈ ਦੂਜੀ ਲਾ ਦੇਣੀ ਫਿਰ।
ਹਾਂ, ਪੱਲੜ ਲੱਗ ਜੂ, ਗੱਲ ਤਾਂ ਠੀਕ ਹੈ।
ਦੇਖਦੇ ਅੱਜ ਕਾਲੇ ਨੂੰ ਕਿਹਾ ਵਾ
ਆ ਹੈਂ, ਕਾਲੇ ਨੂੰ ਕਿਹਾ ਵਾ ਅੱਜ?
ਕਿਹਾ ਵਾ ਕਾਲਾ ਕਹਿੰਦਾ ਵੀ ਅੱਜ ਟਾਈਮ ਲਾ ਕੇ ਵੜ ਦੂੰਗਾ, ਨਹੀਂ ਕੱਲ੍ਹ ਨੂੰ ਆ ਫਿਰ।
ਹੂੰ ਕਾਲਾ ਉੱਦਾਂ ਊਂ ਠੀਕ ਹੈ ਹੁਣ ਸਿਹਤ ਪੱਖੋਂ?
ਮੈਂ ਕਿਹਾ ਜ਼ਿਆਦਾ। ਹਾਂ
ਕੋਈ ਮੇਰੇ ਤੇ ਮਿਲ ਨਹੀਂ ਹੁੰਦਾ, ਮੈਂ ਮਾੜਾ ਜਿਹਾ ਮਿਲਿਆ ਤਾਂ ਕੱਲ੍ਹ ਸਵੇਰੇ ਜੇ ਉਹਨੂੰ।
ਠੀਕ ਹੈ ਕਾਲਾ ਅੱਜ।
ਹੂੰ
ਕਾਲਾ ਨੇ ਨਾ ਇੱਕ ਬਾਈ ਆਪਣਾ, ਚਲੋ ਵੀਡੀਓ ਦੇਖਦੇ ਆਪਣੀ, ਉਹਨਾਂ ਦਾ ਭਰਾ ਗੁੰਮ ਹੋਇਆ ਵਾ। ਉਹ ਅੱਠਵੇਂ ਮਹੀਨੇ ਦੀ ਦਸ ਤਰੀਕ ਨੂੰ ਕਹਿੰਦਾ ਘਰ ਤੇ ਚਲੀ ਗਿਆ, ਮੁੜ ਕੇ ਨਹੀਂ ਪਤਾ ਲੱਗਿਆ ਹੈਗਾ।
ਅੱਛਾ
ਉਹਨਾਂ ਮੈਨੂੰ ਫੋਟੋ ਭੇਜੀ ਜਾਂਦਾ, ਕਹਿੰਦਾ ਮਾਸਟਰ ਜੀ ਇਹ ਸਾਰੇ ਚੈਨਲਾਂ ਨਾਲ ਪਾ ਦਿਓ।
ਅੱਛਾ, ਦੇ ਦੀ ਫਿਰ ਮੈਨੂੰ ਵੀ ਦੇ ਦੀ।
ਮੈਂ ਆਪਣੇ ਚੈਨਲ 'ਤੇ ਪਾਤੀ।
ਕਿਆ ਨਾਮ ਆ ਉਹਨਾਂ ਦਾ?
ਉਹਨਾਂ ਨਾਮ ਹੈਗਾ ਦਾ Gurmeet Singh son of Sucha Singh, area ਲੁਧਿਆਣੇ ਦਾ।
area? ਅੱਛਾ, ਲੁਧਿਆਣੇ ਦਾ ਗੁਰਮੀਤ ਸਿੰਘ ਹੈ।
ਹਾਂ, ਬਾਕੀ ਮੈਂ ਨੰਬਰ ਪਾਤਾ ਉਹਦਾ ਉੱਪਰ ਵੀ। ਅੱਜ ਮੈਨੂੰ ਕਾਲੇ ਦਾ ਪੰਜ ਵਜੇ ਤੜਕੇ ਪਏ ਨੂੰ ਫੋਨ ਆਇਆ, ਕਾਲਾ ਕਹਿੰਦਾ ਵੀ ਤਾਂ ਕੋਈ ਵੀਡੀਓ ਪਾਈ ਹੋਣੀ ਆ ਬੰਦਾ ਗੁੰਮਸ਼ੁਦਾ।
ਹਾਂ।
ਮੈਂ ਕਿਹਾ ਹਾਂ ਭਾਈ, ਪਰਸੋਂ ਦੀ ਪਾਈ ਵੀ ਹੈ।
ਹਾਂ।
ਕਹਿੰਦਾ ਜੀ ਮੇਰੀ ਭੈਣ ਨੇ ਵੀਡੀਓ ਦੇਖੀ ਆ, ਉਹ ਕਹਿੰਦਾ ਬੰਦਾ ਅੱਜ ਚਾਹ ਪੀ ਕੇ ਗਿਆ ਉਹਨਾਂ ਤੜਕੇ ਹੀ, ਵੀ ਉਹੀ ਕੱਪੜੇ ਪਾ ਕੇ ਉਹੀ ਬੰਦਾ ਫੋਟੋ 'ਤੇ ਦੇਖਿਆ ਉਹਨਾਂ ਨੇ, ਵੀ ਬੰਦੇ ਦਾ ਸੰਪਰਕ ਕਰ। ਮੈਂ ਬਾਈ ਨੂੰ ਫੋਨ ਕਰਦਾ, ਉਹ ਫੋਨ ਨਹੀਂ ਲੱਗਦਾ, ਨਹੀਂ ਉਹਦਾ ਫੋਨ।
ਅੱਛਾ, ਜਾਣੀ ਕਿਤੇ ਨੇੜੇ ਲੱਗ ਗਈ ਗੱਲ।
WhatsApp, ਹਾਂ, WhatsApp message ਭੇਜੇ, ਉੱਥੇ ਨਹੀਂ ਗੱਲ ਬਣੀ ਹੈਗੀ, ਤੇ ਫੋਨ ਉਹਦਾ ਬੰਦ ਆਇਆ ਵਾ।
ਹਾਂ। ਅੱਛਾ।
ਹੁਣ ਜਿਹੜੀ ਵੀਡੀਓ ਅੱਜ ਪਈ ਹੈ ਮੇਰੀ, ਉਹਦੇ 'ਚ ਬਾਈ ਦਾ ਸਾਰਿਆਂ ਦੇ ਪਹਿਲਾਂ ਕਮੈਂਟ ਆਇਆ ਵਾ, ਕਹਿੰਦਾ ਮਾਸਟਰ ਜੀ ਹੋਰ ਚੈਨਲ ਉੱਪਰ ਪਾ ਦਿਓ ਵੀਡੀਓ। ਫਿਰ ਮੈਂ ਉੱਥੇ ਕਮੈਂਟ ਦਾ ਜਵਾਬ ਦਿੱਤਾ, ਮੈਂ ਕਿਹਾ ਬਾਈ ਫੋਨ ਕਰਕੇ ਮੇਰੇ ਨਾਲ ਗੱਲ ਕਰ ਪਹਿਲਾਂ।
ਅੱਛਾ, ਫੇਰ ਦੇਖਦੇ ਹਾਂ। ਹਾਂ
ਹਾਂ, ਹੁਣ ਬਾਈ ਦਾ ਫੋਨ ਆਇਆ, ਅੱਧੇ ਪੌਣੇ ਘੰਟੇ ਬਾਅਦ ਫੋਨ ਆਇਆ।
ਹਾਂ
ਕਹਿੰਦਾ ਜੀ ਫਿਰ ਉਹਨਾਂ ਫੋਨ ਕਰ ਸਰ ਇਹੀ ਕਿਹਾ, ਕਹਿੰਦਾ ਵੀ ਹੋਰ ਚੈਨਲ ਪਾ ਦਿਓ। ਮੈਂ ਕਿਹਾ ਯਾਰ ਹੋਰ ਚੈਨਲ ਪਾ ਦਿਓ, ਜਿਹੜਾ ਤੁਸੀਂ ਨੰਬਰ ਦਿੱਤਾ ਉਹ ਤੁਹਾਡਾ ਬੰਦ ਆਉਂਦਾ।
ਹਾਂ।
ਕਹਿੰਦਾ ਉਹਦੀ ਪਤਾ ਨਹੀਂ ਕਿਆ ਚੀਜ਼ ਮੁੱਕੀ ਵੀ, ਕਹਿੰਦਾ ਉਹ ਮੈਂ ਫਿਰ ਉਹਨੂੰ ਚਾਲੂ ਕਰੋ ਵੀਡੀਓ।
ਵੈਲਿਡਿਟੀ। ਅੱਛਾ, ਵੈਲਿਡਿਟੀ ਹੈ।
ਮੈਂ ਕਿਹਾ ਵੀਡੀਓ ਮੇਰੀ ਪਈ ਵੀ, ਮੈਨੂੰ ਤੜਕੇ ਦਾ ਪੰਜ ਵਜੇ ਦਾ ਫੋਨ ਆਉਂਦਾ ਵੀ ਉਹਨਾਂ ਦੇ ਚਾਹ ਪੀ ਕੇ ਗਿਆ।
ਵੇ ਹਾਂ, ਬੰਦਾ। ਹਾਂ
ਹਾਂ, ਮੈਂ ਕਿਹਾ ਬਾਈ ਆ ਚੱਕ ਕਾਲੇ ਦਾ ਨੰਬਰ, ਇਹਦੇ ਘਰ ਸੰਪਰਕ, ਉਹ ਉਹਨਾਂ ਦੇ ਘਰ ਦੇ ਨਾਲ ਨੰਬਰ ਲੈ ਜਿਹਨਾਂ ਨੂੰ ਮਿਲਿਆ, ਵੀ ਤੁਹਾਡਾ ਬੰਦਾ ਇਸ ਟਾਈਮ ਮੋਰਿੰਡੇ ਹੈ,
ਹਾਂ ਹਾਂ ਹਾਂ। ਅੱਛਾ, ਹਾਂ।
ਮੋਰਿੰਡੇ ਅੱਜ ਸਵੇਰੋਂ ਚਾਹ ਪੀਤੀ ਉਹਨਾਂ ਦੇ ਘਰਾਂ, ਵੀ ਉਹ ਮੋਰਿੰਡੇ ਤੁਸੀਂ ਟੋਲ ਸਕਦੇ ਆ।
ਹੂੰ ਹੂੰ, ਇਹ ਵੀ ਗੱਲ ਠੀਕ ਹੈ।
ਤਾਂ ਕਹਿੰਦਾ ਧੰਨਵਾਦ। ਮੈਂ ਯਾਰ ਉਹ ਫੋਨ ਨੂੰ ਚਾਲੂ ਕਰ, ਜਿਹੜਾ ਦਿੱਤਾ ਉਹ ਤਾਂ ਚੱਲਣਾ ਚਾਹੀਦਾ।
ਹਾਂ, ਅਗਲਾ ਤੁਹਾਨੂੰ ਫੋਨ ਕਰਦਾ ਹੋਵੇ, ਉਹ ਫਿਰ ਨਾ ਉਹ ਚੱਲੇ ਨਾ, ਫਿਰ ਉਹਦਾ ਫਾਇਦਾ ਕਿਆ?
ਫੋਨ ਕਰਦਾ ਹੋਵੇ ਅਗਲਾ ਫੋਨ ਨਾ ਫੜਨਾ ਵੀ।
ਗੱਲ ਵੀ ਠੀਕ ਹੈ ਤੁਹਾਡੀ। ਹਾਂ, ਕਿੰਨਾ ਚੱਲ ਉਹ ਤਾਂ ਹੁਣ ਤੁਹਾਡੇ ਵਾਲੇ ਚੈਨਲ 'ਤੇ ਚੱਲੇ ਰਿਹਾ, ਕਾਹਨੂੰ ਫੋਟੋ ਲਾਉਣੀ ਆਪਾਂ ਨੂੰ, ਹੁਣ ਪਤਾ ਹੀ ਲੱਗੇ ਗਿਆ।
ਮਹਾ ਤਾਂ ਯਾਰ ਹਾਂ ਵੀ ਉਹ ਪਤਾ ਲੱਗ ਗਿਆ, ਉਹ ਟੋਲੋ ਨਾ, ਹੁਣ ਕਰੂੰਗੇ ਗੱਲਬਾਤ ਹੋ ਗਈ ਹੋਣੀ ਉਹਨਾਂ ਦੀ ਸਾਰੀ, ਵੀ ਇੱਕਣਾ ਬਾਈ ਪਤਾ ਲੱਗ ਜਾਂਦਾ ਸਾਰਾ।
ਫਿਰ ਠੀਕ, ਇਹ ਵੀ ਗੱਲ ਠੀਕ ਹੈ। ਠੀਕ ਹੈ, ਦੇਖੋ ਬਿਲਕੁਲ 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 ਜੀ, ਇਹ ਗੱਲ ਹੈਗੀ ਹੈ, ਜਿੱਥੇ ਮਤਲਬ ਚਾਹ ਹੁੰਦੀ ਉੱਥੇ ਰਾਹ ਹੁੰਦਾ ਹੀ ਹੁੰਦਾ, ਮਿਲ ਜਾਂਦੀ ਆ ਗੱਲ।
ਅੱਗੇ ਤਾਂ ਥੋੜਾ ਹੋਰ ਤੱਕ ਆ ਜਾਂਦਾ।
ਦੇਖਦੇ ਹਾਂ ਆਪਾਂ ਅੱਗੇ, ਵਾਹਿਗੁਰੂ ਕਰੇ ਉਹ ਜਿਹੜਾ ਵੀਰ ਹੈਗਾ ਗੁਰਮੀਤ ਸਿੰਘ, ਉਹ ਆਪਣੇ ਘਰਾਂ ਪਹੁੰਚ ਜਾਵੇ ਭਾਈ ਗੁਰਮੀਤ ਸਿੰਘ ਜਾਂ ਕੋਈ ਕੌਣ ਹੈ, ਅਤੇ ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ ਉਹਨੂੰ ਬਾਈ ਨੂੰ, ਤੰਦਰੁਸਤ ਰੱਖੇ।
ਧੱਕੇ ਆਉਂਦਾ ਬਾਈ, ਇਹ ਉਹ ਧੱਕੇ ਆਉਂਦਾ ਜਾਂਦਾ ਕਹਿੰਦਾ ਇਹ
ਪਤਾ ਨਹੀਂ ਕੀ ਦਿੱਕਤ ਹੋਣੀ, ਕਿਆ ਚੱਕਰ ਹੋਣਾ ਜਿਹਦੇ ਕਰਕੇ ਮੇਰਾ ਫੋਨ ਫੇਰ ਵੱਜੀ ਜਾਂਦਾ ਵਿੱਚ।
ਕਈ ਰੰਗ ਬਰੰਗੇ ਜਿਹੇ ਲਾ ਦਿੰਦੇ ਆ। ਆਹ ਤਾਂ ਮੈਨੂੰ ਸਾੜੀ ਓ ਲੱਗਦੀ ਭਾਪੇ ਦੀ ਕਿਸੇ ਨੇ।
ਮੈਂ ਮੈਂ ਸੁਖਦੀਪ, ਮੈਂ ਮਾੜੀ ਜਿਹੀ ਵੀਡੀਓ ਲੱਗਿਆ ਵਾ ਬਣਾਉਣ, ਮੈਂ ਕਰਦਾ ਤੈਨੂੰ ਕਾਲ ਦੁਬਾਰੇ, ਹੈ ਨਾ?
ਇਹ ਇਹ ਵੀ ਲੈਣਾ ਵੀ
ਠੀਕ ਆ ਵੀਰੇ, ਠੀਕ ਆ, okay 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 okay.
ਇਹ ਵੀ ਨਹੀਂ ਪੂਰੀ ਆ ਨਹੀਂ
ਆ ਗਿਆ ਪੂਰਾ।
ਹਾਂ, ਆਉਂਦਾ ਨਹੀਂ ਪੂਰਾ?
ਘੱਟ ਗਿਆ ਥੋੜਾ।
ਮੈਂ ਤਾਂ ਮਿਣ ਕੇ ਬਣਾਇਆ ਸੀ।
ਓਹੋ, ਮਿਣ ਕੇ ਬਣਾਇਆ ਤਾਂ ਪਾਪਾ ਜੀ ਕਹਿੰਦੇ ਫਿਰ ਆਪ
ਆ ਤੁਸੀਂ ਪਿੱਛੇ ਰੱਖ ਦੇ ਇਹਨੂੰ।
ਜਾਂ ਫਿਰ ਇੱਕ ਇੱਥੇ ਜਿਹਦੇ ਨਾ ਪਿੱਛ, ਹਾਂ, ਇੱਥੇ ਇਕੱਲਾ ਟੋਟਾ ਬੰਨਣਾ ਪੈਣਾ ਤੁਹਾਨੂੰ, ਹੁਣ ਟੋਟਾ ਪਾਉਣਾ ਪੈਣਾ ਇੱਥੇ ਕੋਈ।
ਪਿੱਛੇ ਉੱਥੇ ਲੱਗਣੀ ਆ
ਉਹ ਇਹਦੇ ਨਾਲ ਦੀ ਪੱਲੇ ਉਹ ਲਿਆਉਂਦਾ ਮੈਂ, ਕਿੰਨੇ ਫੁੱਟ ਆਉਣੀ ਯਾਰ ਉਹ ਵੀ ਹੋਰ।
ਆਹਾ,
ਆ ਮਿਲਣਾ ਫਿਰ ਕਿੰਨੀ ਲਿਆਉਣੀ?
ਹਾਂ, ਇੱਥੇ ਮਿਲ ਜੂਗਾ ਤੇ ਹਰੀ ਦੀ ਜਾਲੀ ਹੈ ਮਨਸੂਬੇ ਵਾਲੇ ਤੇ।
ਹਾਂ ਹਾਂ, ਮਨਸੂਬੇ ਵਾਲੇ ਪੈ ਗਈ।
ਹਾਂ
ਚੱਲ ਦੇਖ ਲਾ, ਹਾਂ ਐਂ ਕਰ ਲੈ ਫਿਰ।
ਹਾਂ
ਲਿਆ ਕੇ ਨੱਪ ਕੇ ਸੁਣ।
ਇੱਥੇ ਤੇ ਪਹਿਲਾਂ ਮਿਲਣਾ ਪੈਣਾ ਤੈਨੂੰ, ਇਹ ਸਮਝ ਲੈ ਵੀ ਤੈਨੂੰ ਤੇਰਾਂ ਫੁੱਟ, ਦਸ ਫੁੱਟ ਤੇ ਦਸ ਫੁੱਟ ਲਿਆਉਣਾ ਪੈਣਾ, ਸਿੱਧੀ ਜੀ ਗੱਲ ਆ ਬਸ।
ਆ ਪਿੱਛੇ ਵਾਲੀ ਵੀ ਵਿਚਾਲੇ ਲੈ ਆਈ।
ਹੂੰ
ਦਸ ਫੁੱਟ।
ਨਹੀਂ ਨਹੀਂ, ਪਿੱਛੇ ਵਾਲੀ ਜਾਲੀ ਨਾ ਲਿਆਈ ਯਾਰ, ਇਹਦਾ ਲੋਡ ਪੈਂਦਾ ਪਿੱਛੇ, ਪੱਲੜਾ ਬਣਿਆ ਵਾ ਬਹੁਤ
ਪਿੱਛੇ ਦਾ ਪੱਲੇ ਨੂੰ ਲਿਆਉਣਾ।
ਹਾਂ।
ਤਕੜਾ ਪੱਲੜਾ। ਇਹ ਝੂਠੇ ਇੱਥੇ ਦੋ ਖਾਨੇ ਆ, ਇੱਧਰ ਚਾਰ ਪੰਜ ਖਾਨੇ ਆ ਨਾ, ਕੋਈ ਉਹ ਘੱਟ ਪੈਣਾ।
ਹੂੰ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ।
ਹੂੰ, ਹੋਰ ਵੀ ਹੋਰ ਫਿਰ
ਸਤਿ ਸ੍ਰੀ ਅਕਾਲ ਜੀ, ਮੈਂ ਭੁੱਲ ਗਿਆ ਤਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਂ ਹੈਗੀ ਆ, ਹਾਲੇ ਤਾਂ ਸਰਪੰਚੀ 'ਚ ਖੜਿਆ ਹੀ ਹੈ, ਤਿੰਨ ਦਿਨ ਹੋ ਗਏ, ਰਾਤ ਨੂੰ ਇਹ ਦਰਸ਼ਨ ਹੁੰਦੇ ਆ।
ਹਾਂ,
ਹਾਂ ਹਾਂ
ਚੱਲ ਰਾਤ ਨੂੰ ਵੀ ਹੋ ਜਾਂਦੇ ਆ, ਇੰਨਾ ਸ਼ੁਕਰ ਕਰ ਕਹ ਜੇ ਬਣ ਗਿਆ ਕਿਤੇ ਫਿਰ ਪਤਾ ਨਹੀਂ ਕਿਆ ਕਰੂੰਗਾ।
ਹਾਂ ਹਾਂ।
ਆ ਦੇ ਲੈ।
ਉਹ ਇਹਦਾ ਹੈ ਸਿਸਟਮ ਇੱਕਣਾ ਦਾ ਸਾਲਾ।
ਸਾਨੂੰ ਵੀ ਤਾਂ ਪਤਾ ਲੱਗਿਆ ਤਿੰਨ ਦਿਨ ਦਾ ਬਿੱਡ ਲਿਆਉਣਾ ਪੁੱਛਦੇ ਤੇ ਅਸੀਂ ਕਿਹਾ ਵੀ ਨੇਤਰ ਬਾਈ ਨੂੰ ਪਤਾ ਕਿੱਥੇ ਕਿੱਥੇ ਨੱਟ ਪਏ ਆ।
ਉਹ ਨਹੀਂ ਆ ਨਟ ਤਾਂ ਮੈਨੂੰ ਪਤਾ ਉਹ ਪਤਾ ਕਿਆ ਗੱਲ ਹੈ ਯਾਰ, ਉਧਰ ਉਹ ਰੋਪੜ ਸ਼ਹਿਰ ਦੇ ਵਿੱਚ ਇੰਨਾ ਰਸ਼ ਰਹੇ ਰੱਬ ਦਾ ਨਾਂ, ਉੱਥੇ ਇੰਨੀ ਕੁੜਬੜ ਕੁੜਬੜ ਹੋਈ ਪਈ ਹੈ, ਜੇਬ 'ਚ ਕਿੱਥੇ ਫੋਕ ਦਾ ਪਤਾ ਲੱਗਦਾ।
ਫੋਨ ਤੂੰ ਨਹੀਂ ਚੱਕਦਾ। ਹੂੰ
ਜਿਹੜੇ ਕੰਮ ਨੂੰ ਬੰਦਾ ਲੱਗਿਆ ਵਾ ਉਹਦੇ ਬਾਰੇ ਫੋਕਸ ਹੁੰਦਾ ਵੀ ਮੈਂ ਲਾਈਨ 'ਚ ਲੱਗ ਕੇ ਆਹ ਕੰਮ ਕਰਵਾ ਲਵਾਂ, ਇਹ ਲਾਈਨ 'ਚ ਲੱਗ ਕੇ ਆਹ ਕੰਮ ਕਰਵਾ ਲਵਾਂ। ਬਹੁਤ ਔਖਾ ਹੈ ਬਾਈ ਕਾਗਜ਼ ਤਿਆਰ ਕਰਨੇ ਅੱਧਿਆਂ ਦੇ ਤਾਂ। ਪਤਾ ਕੀ ਇੱਕ ਸ਼ਾਰਟ ਟਾਈਮ ਘੱਟ ਹੈ, ਟਾਈਮ ਘੱਟ ਹੋਣ ਕਰਕੇ ਨਾ ਮਤਲਬ ਲੋਕ
ਮੈਂ
ਇੱਕ ਨੇ ਮਿਲ ਗਿਆ ਆਪੇ ਦਸ ਫੁੱਟ ਦਾ ਕਹਿੰਦਾ
ਹੈਰਾਨ ਬਹੁਤ ਹੋ ਰਹੇ ਆ, ਨੱਠੋ ਨੱਠ ਪਈ ਵੀ ਹੈ ਲੋਕਾਂ ਨੂੰ ਸਾਰੀ ਉਹ, ਜਿਹਦੇ ਕਰਕੇ ਉੱਥੇ ਹੈਰਾਨ ਹੋ ਕੇ ਬੰਦੇ ਅੱਧੇ ਤਾਂ ਮੈਂ ਕਹਿੰਦਾ ਫਾਰਮ ਫੂਰਮ ਭਰਨੇ ਨਹੀਂ ਲੋਕਾਂ ਨੇ, ਘਰੇ ਰਹਿ ਜਾਣਾ। ਦੇਖੀ ਤੂੰ, ਬਹੁਤ ਬੁਰਾ ਹਾਲ ਹੈ।
ਹਾਂ ਮੈਂ ਮਾਮੇ ਦਾ ਆਇਆ ਕੱਲ ਫੋਨ ਸ਼ਾਮ ਨੂੰ, ਕਹਿੰਦਾ ਅਸੀਂ ਵੀ ਕਾਗਜ਼ ਭਰ ਕੇ ਆਉਣੇ ਆ।
ਐਨ ਓ ਸੀ ਲੈਣੀ। ਕਿਹਦਾ? ਕੌਣ ਕਹਿੰਦਾ?
ਮਾਮਾ ਉੱਤੇ ਚਾਚੇ ਦਾ ਮੁੰਡਾ ਖੜਾ ਏ, ਕਹਿੰਦਾ ਅਸੀਂ ਵੀ ਕਾਗਜ਼ ਭਰ ਕੇ ਆਉਣੇ ਆ।
ਹਾਂ
ਮੈਂ ਭਰਿਆ ਫਿਰ ਇਹਦਾ ਮਤਲਬ ਹੋਇਆ ਜਾਂ ਤਾਂ ਖੱਜਲ ਕੋਲੇ ਆਉਣਾ।
ਹਾਂ ਅੱਛਾ, ਜਿਹਦੇ ਜਿਹਦੇ ਅੰਦਰ ਪੇਸ਼ੈਂਸ ਨਹੀਂ ਹੈਗਾ, ਮੰਨ ਲੈ ਜਿਹਦੇ 'ਚ ਸਹਿਣਸ਼ੀਲਤਾ ਨਹੀਂ ਹੈਗੀ, ਉਹਨਾਂ ਦਾ ਕਹਿਣਾ ਛੱਡ ਯਾਰ ਕਿਆ ਏ, ਐਂ ਕਹਿ ਕੇ ਘਰਾਂ ਬੈਠ ਜਾਣਾ ਉਹਨਾਂ ਤਾਂ।
ਹੂੰ
ਬਹੁਤ ਔਖਾ।
ਇਹਨਾਂ ਦਾ ਇਹ ਤਾਂ ਖੜ ਗਿਆ, ਹੁਣ ਜੀਰੀ ਜੂਰੀ ਆਪਾਂ ਨੂੰ ਵਢਾਉਣੀ ਪੈਣੀ ਆ।
ਹਾਂ।
ਹਾਂ
ਇਹਦੇ ਤੈਨੂੰ ਤਾਂ ਕਿਹਾ ਨਹੀਂ ਕਿਸੇ ਨੇ ਵੀ ਜੀਰੀ ਵੱਢਣੀ, ਹੁਣ ਜੀਰੀ ਦਾ ਕੰਮ ਕਿੰਨਾ, ਇੱਕ ਦਿਨ ਚ ਵੱਢ ਕੇ ਬਸ
ਇੱਕ ਦਿਨ 'ਚ ਵੱਢ ਹੋਣੇ ਆ।
ਚਾਹੇ ਇੱਕ ਦਿਨ ਚ ਚਾਹੇ ਦੋ ਦਿਨ ਚ।
ਚੱਲ ਕੁਛ ਵੀ ਆਏ ਤਾਂ ਚਲੋ ਭਾਈਆਂ ਦਾ ਸਾਥ ਹੁੰਦਾ ਹੀ ਆ, ਇਹੀ ਤਾਂ ਹੋਰ ਕਿਆ ਹੁੰਦਾ ਏ।
ਚਲੋ ਚਲੋ ਭਾਈ ਇਹ ਵੀ ਜ਼ਰੂਰੀ ਹੈ ਘੁੰਮਣਾ ਫਿਰਨਾ।
ਸਾਰੇ ਦੇਖੋ ਇੰਨੀ ਆਪਾਂ ਮਿਹਨਤ ਕਰੀ ਆ ਵੀ ਮਿਹਨਤ ਕਰੀ ਆ, ਇਹ ਵੀ ਜ਼ਰੂਰੀ, ਉੱਧਰ ਵੀ ਭਾਈ ਜ਼ਰੂਰੀ ਹੋ ਜਦ ਹੁਣ।
ਉਧਰ ਵੀ ਮਿਹਨਤ ਹੋਣੀ, ਹੁਣ ਆਹੀ ਆ ਪੰਦਰਾਂ ਦਿਨ ਦੀ ਮਿਹਨਤ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਸਭ ਨੇ ਬਾਈ ਆਪਣਾ ਆਪਣਾ ਜ਼ੋਰ ਲਾਉਣਾ, ਠੀਕ ਨੀ? ਹਰੇਕ ਦੇ ਮਨ ਚ ਆਇਆ ਵੀ ਮੈਂ ਬਣਿਆ ਵਾ, ਤੈਨੂੰ ਐ ਤੂੰ ਕਹਿੰਦਾ ਮੈਂ ਜਿੱਤ ਗਿਆ, ਤੂੰ
ਹੂੰ ਹਾਂ, ਉਹ ਅਗਲਾ ਅਗਲਾ ਵੀ ਸੋਚਦਾ ਆਪਣਾ ਹਨਾ।
ਆ ਲੈ ਭਾਈ
ਉਹ ਯਾਰ ਦਸ ਫੁੱਟ ਬਸ ਮੈਂ ਤੈਨੂੰ ਦੱਸਤਾ, ਤੇਰਾਂ ਫੁੱਟ ਦਾ ਟਰਾਲਾ ਤੇਰਾ ਇਹ।
ਆਪਾਂ ਜੀ ਨੂੰ ਫੜਾ ਦੇ ਉਧਰ, ਫੜਿਓ ਜੀ ਇੱਕ ਮਿੰਟ।
ਨਾ ਨਾ ਕੰਮ ਕਰਨਾ ਪਾਰਦਰਸ਼ੀ, ਜਾ ਕੇ ਘਟ ਗਿਆ ਤੈਂ ਸਾਨੂੰ ਫਿਰ
ਹਾਂ ਅੱਛਾ, ਪਰ ਵੀ ਪੂਰਾ ਮਿਣ ਕੇ ਜਾਣਾ ਹੈ।
ਹਾਂ, ਉਧਰ ਦੇ ਫੁੱਟ ਵੱਢਿਆ ਵਾ, ਦੇਖ ਕੇ ਉਧਰ ਦੇ ਫੁੱਟ ਘੱਟ
ਮਿਲ ਕੇ ਜਾਣਾ ਫੌਜੀਆਂ ਵਾਲੇ ਰੂਲ ਵਰਤੋ।
ਕੋਈ ਨਹੀਂ ਸਮਝ ਗਿਆ ਬਾਈ ਕੋਲ ਇੱਥੇ ਗਿਆਰਾਂ ਹੋਣਾ ਚਾਹੀਦਾ ਯਾਰ।
ਹੋਈ।
ਕਿੰਨਾ ਬਾਈ?
ਪੂਰੇ ਗਿਆਰਾਂ ਹੁੰਦਾ
ਬਸ ਵੀ ਗਿਆਰਾਂ ਹੁੰਦਾ, ਬਸ ਹੋ ਗਿਆ ਦਸ ਫੁੱਟ।
ਦਸ ਫੁੱਟ
ਦਸ ਤੇ ਵੀ ਸਾਢੇ ਦਸ ਨੇ ਆਈ, ਥੋੜ੍ਹਾ ਚੜ੍ਹ ਜੂ ਉੱਧਰ, ਉੱਪਰ ਚੜਾਤਾ ਤਾਂ ਉੱਧਰ ਪਹਿਲਾਂ ਹੀ।
ਉਹਦੇ ਚੜਾਤਾ ਫੁੱਟ ਮੈਂ
ਬਸ ਫਿਰ ਦਸ ਹੋਇਆ ਨਾ ਪੂਰਾ। ਐ ਫਿਰ ਜੱਜਮੈਂਟ ਤਾਂ ਹੈਗੀ, ਮੈਂ ਟਰੈਟਲੇ ਦਾ ਜੱਜਮੈਂਟ ਲਾਉਂਦਾ ਵੀ ਆਪਣਾ ਤੇਰਾਂ ਫੁੱਟਾ ਟਰਾਲਾ ਹੈ।
ਹੂੰ ਚਲੋ
ਬਾ ਹੋ ਗਿਆ ਪੂਰਾ, ਜਾ ਲੈ ਜਾ ਉਹ ਸਕੂਟਰੀ ਜਾਇਆ ਆਪਣਾ ਕਿ ਸਾਈਕਲ, ਹੁਣ ਸਾਈਕਲ ਨਾਲ ਲੈ ਜੀ, ਸਕੂਟਰੀ ਪਰ ਚੱਲ ਜਾ, ਫਿਰ ਖੜਨਗੇ ਉਰੇ ਕਿਤੇ ਇਹ।
ਜੱਜਮੈਂਟ ਕਰਕੇ ਅਸੀਂ ਸਰਪੰਚ ਬਣਾਉਣ ਲੱਗੇ ਹਾਂ, ਨਹੀਂ ਅਸੀਂ ਨੇ ਬਣਾਉਂਦੇ।
ਜੱਜਮੈਂਟ ਲੱਗਦੀ ਸਭ ਗੱਲ ਦੀ ਹੈ, ਠੀਕ ਨੀ?
ਹਾਂ, ਜੇ ਪਤਾ ਭਾਈ ਸਾਨੂੰ ਤਾਂ ਹੁਣ ਫੋਨ ਦਾ ਨਹੀਂ ਹਾਲੇ ਪਤਾ ਲੱਗਿਆ, ਉਲਝ ਜਾਂਦੇ ਆ ਕਈ ਵਾਰ ਵੀ ਕਿਆ ਹੋ ਗਿਆ ਇਹਦੇ।
ਕੰਮ ਔਖਾ ਬਾਈ ਦੇ ਕਹਾਣੇ, ਹਰੇਕ ਬੰਦਾ ਕਾਗਜ਼ ਨਹੀਂ ਭਰ ਸਕਦਾ, ਤੰਗ ਆ ਜਾਂਦਾ।
ਜਿਹੜੇ ਜਿੱਥੇ ਪਿੰਡਾਂ 'ਚ ਸੰਮਤੀ ਹੋਊਗੀ ਕਾਗਜ਼ ਉਹਨਾਂ ਨੂੰ ਹੀ ਭਰਨੇ ਪੈਣੇ।
ਹਾਂ ਭਰਨੇ ਪੈਣੇ ਆ, ਇੱਕੋ ਇੱਕੋ ਬੰਦੇ ਦੇ ਭਰਨੇ ਪੈਣੇ ਆ, ਉਹੀ ਉਹਨਾਂ ਨੇ ਬਣਾ ਦੇਣਾ।
ਅੱਛਾ, ਮੈਂ ਦੇਖਿਆ ਕੱਲ ਪੌਲ ਦੇ ਸਾਰੇ ਫਿਰਦੇ ਤੇ, ਪੌਲ ਦੇ ਸਾਰੇ ਫਿਰਦੇ ਤੇ।
ਹੈਂ ਭਾਅ ਵਾਲੇ ਦੇ,
ਹਾਂ
ਉਹ ਜਿਹੜੇ ਗਵਾਹ ਚਾਰ ਚਾਰ।
ਭਾਅ ਵਾਲੇ ਦੇ ਜਿਹੜੇ ਸਾਰੇ ਪਤਾ ਕਿਆ, ਇੱਕ ਬੰਦੇ ਦੇ ਨਾਲ ਚਾਰ ਬੰਦੇ ਜਾਣੇ ਹੁੰਦੇ ਆ।
ਅੱਛਾ।
ਪੰਜ ਪੰਜ।
ਕਿੰਨੇ ਪੰਚ ਹੈ? ਪੰਜ ਪੰਚ ਹੈ। ਪੰਜ ਪੰਜ ਮਤਲਬ ਇੱਕ ਦੇ ਗੱਲ ਚਾਰ ਜਾਊਂਗਾ, ਇੱਕ ਕੈਂਡੀਡੇਟ ਪੰਜ ਹੋ ਗਏ, ਪੰਜ ਉਹ ਪੰਜ ਪੱਚੀ।
ਪੱਚੀ ਬੰਦੇ ਉਹ ਹੋ ਗਏ ਪੰਚਾਂ ਦੇ, ਚਾਰ ਸਰਪੰਚ ਦੇ ਨਾਲ ਜਾਣੇ ਜਿਹੜਾ ਖੜਿਆ, ਆਪੇ ਤੀਹ ਜਣੇ ਸਾਰਾ ਪਿੰਡ ਜਿਹੜਾ ਆਪੇ।
ਸਾਰਾ ਪਿੰਡ।
ਇਹ ਗੱਲ ਵੀ ਇਹ ਹੈ, ਸੋਚਣ ਵਾਲੀ ਗੱਲ ਹੈ।
ਇਹ ਬਾਈ ਦੀ ਸੁੱਚਾ ਹੈ, ਇੱਥੇ ਫਿਰ ਤਾਂ ਭੀੜ ਲੱਗੀ ਵੀ ਕਿੰਨੇ ਪਿੰਡਾਂ ਤੋਂ।
ਬਹੁਤ ਭੀੜ ਹੋਣੀ ਹੈ, ਤਮਾਸ਼ਾ ਦੇਖੀ ਤੇ ਉੱਥੇ।
ਆਹੋ, ਇਹੀ ਭੀੜ ਕਰਕੇ ਉਹਨਾਂ ਨੇ ਦੇਖਿਆ ਨਾ ਕਈ ਵਾਰ ਮੈਨੂੰ ਇਹਦੇ ਪਰ WhatsApp ਪਰ ਮੈਸੇਜ ਆਏ ਤੇ ਕਹਿੰਦੇ ਵੀ ਵੋਟਾਂ ਗਾਹਾਂ ਹੋ ਜਾਣੀਆਂ, ਵੀ ਕੋਈ ਆਹ ਜਿਹੜੀ ਭੀੜ ਹੈ ਵੀ ਇਹਦੇ ਕਾਗਜ਼ ਪੱਤਰ ਪੂਰੇ ਨਹੀਂ ਭਰ ਹੋਣੇ ਹੈਗੇ।
ਹਾਂ ਹਾਂ, ਪਰ ਉਹਨਾਂ ਨੇ ਕਰਨੀ ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਕਰਤਾ ਨਾ ਜਿਹੜਾ ਕੰਮ, ਇਲੈਕਸ਼ਨ ਕਮਿਸ਼ਨ ਨਹੀਂ ਅੱਗੇ ਪਿੱਛੇ ਕਰਦੀ, ਚਾਹੇ ਐਮਰਜੈਂਸੀ ਆ ਜੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹ ਕਹਿੰਦੇ ਕਰੋ ਪੂਰੇ ਨਾ ਕਰੋ ਬਸ।
ਫਿਰ ਠੀਕ ਹੈ।
ਇਲੈਕਸ਼ਨ ਕਮਿਸ਼ਨ ਦਾ ਕੰਮ ਹੁੰਦਾ ਜਿਹੜਾ ਉਹ ਨਹੀਂ, ਜੇ ਆਮ ਗੌਰਮੈਂਟ ਕਰਦੀ ਹੁੰਦੀ, ਗੌਰਮੈਂਟ ਦੇਖ ਕੇ ਅੱਗੇ ਪਿੱਛੇ ਕਰ ਦਿੰਦੀ, ਹੁਣ ਤਾਂ ਅਨਾਉਂਸ ਇਲੈਕਸ਼ਨ ਕਮਿਸ਼ਨ ਨੇ ਕੀਤਾ ਹੋਇਆ ਹੈ। ਇਹ ਚੀਜ਼ ਹੁੰਦੀ ਹੈ ਨਾ। ਹੁਣ ਵਾਲੇ ਜਿਹੜੀ ਇਲੈਕਸ਼ਨ ਕਮਿਸ਼ਨ ਆ ਉਹ ਤੁਹਾਨੂੰ ਪਤਾ ਹੀ ਆ ਵੀ ਸੈਂਟਰ ਗੌਰਮੈਂਟ ਦੇ ਅੰਡਰ ਹੁੰਦੀ ਹੈ।
ਇਹ ਜਿਹੜੀਆਂ ਵੋਟਾਂ ਇਹ ਮੋਹਰ ਵਾਲੀਆਂ ਪੈਣੀਆਂ ਹਨਾ?
ਇਹ ਮੋਹਰ ਵਾਲੀਆਂ ਮੋਹਰ ਲੱਗਣੀ, ਫੌਜ ਆ ਗਈ ਹੈ ਨਾ।
ਲੈ ਵੀ ਫੌਜ ਹੋਰ ਆ ਗਈ ਸਾਡੀ, ਆ ਗਈ ਲਾਈਨ ਲੱਗੀ।
ਅੱਛਾ,
ਮਹਾਰਾਜ ਮਹਾਰਾਜ ਕਿਆ ਹਾਲ ਹੈ?
ਧੰਨਵਾਦ ਤੇਰਾ, ਤਾਂ ਮਕਾਨ ਉੱਪਰ ਪਾ ਲਿਆ ਹਲੇ।
ਹਾਂ, ਬੱਲੇ ਬੱਲੇ ਬੱਲੇ, ਸਤਿ ਸ੍ਰੀ ਅਕਾਲ ਜੀ।
ਜਾਨ ਮਾਲ ਦੀ ਪੇਟੀ, ਇੱਕ ਦਾ ਮਕਾਨ ਪੈ ਕੇ ਚਾਚੇ ਦਾ ਗਿਆ, ਦੂਏ ਦਾ ਮਕਾਨ ਦਾ ਸਮਾਨ ਆਇਆ ਪਿਆ ਏ।
ਹਾਂ, ਇਹ ਵੀ ਗੱਲ ਠੀਕ ਹੈ।
ਹੈਂ,
ਹੁਣ ਤੁਸੀਂ ਉਹਦੇ ਪਰ ਚੱਕ ਕੇ ਲੈ ਕੇ ਜਾਉਂਗੇ ਟੂਹਿਆਂ ਪਰੇ?
ਸੀਮਿੰਟ ਹਾਂ ਸਰ ਪਰ ਲੈ ਜਾਂਦੇ ਆ।
ਚੱਲ ਫਿਰ ਸਾਈਕਲ ਵਗੈਰਾ ਇੱਧਰ ਨੂੰ ਖੜਾ ਦੇ, ਟਰੈਕਟਰ ਨਿਕਲ ਜੂਗਾ ਰਸਤਾ ਇੱਥੇ ਨੂੰ, ਟਰੈਕਟਰ ਕਰੀਏ ਸਾਈਡ ਪਰ ਨਿਕਲ ਜਾਣਾ ਹਨਾ। ਬਸ ਹੈਗੀ ਹੈਗੀ ਜਗ੍ਹਾ, ਬਸ ਠੀਕ ਆ, ਪਾ ਲਓ ਪਾ ਲਓ ਪਾ ਲਓ, ਚੱਲ ਜਾਣਾ ਕੰਮ, ਹੋ ਜਾ ਨੇੜੇ। ਹਾਂ, ਬੈਕ ਸਾਈਡ ਵਾਲੀ ਪੱਲੀ ਲਾ ਲਓ ਜਦ ਨੂੰ, ਇਹ ਵੀ ਗੱਲ ਠੀਕ ਆ।
ਪੱਲੀ ਲਿਆਉਂਦੀ ਤੀ ਜੀ ਨਵੀਂ, ਇਹ ਦਿੱਤੀ ਲਾ। ਹੁਣ ਹੁਣ ਆਹ ਡਾਲੇ ਵਾਲੀ ਪ੍ਰੋਜੈਕਟਰ ਹੈਗਾ ਤੁਹਾਡਾ ਲਾਉਣ ਨੂੰ ਬਸ ਕਿ ਬਾਅਦ 'ਚ ਲੱਗਣ?
ਨਹੀਂ, ਇਹ ਬਾਅਦ ਚ ਲਾਉਣੀ ਤੇ ਇਹਦੇ ਪੈਂਦਾ ਉਵੇਂ ਨਹੀਂ ਦੇ ਕੱਢੇ ਨਹੀਂ ਤਾਂ ਉਹ ਕਰਤਾ ਵੀ ਤੇ ਔਖਾ ਵੀ ਸਾਲਾ ਬੜਾ ਫਸਿਆ ਕਿੱਲਾ।
ਅੱਛਾ ਅੱਛਾ, ਹਾਂਜੀ
ਉਹ ਅੱਗੇ ਛੇਤੀ ਫੜ ਲੈਣੇ, ਬਹੁਤ ਔਖਾ ਫਸਿਆ। ਉਹ ਤਾਰ ਪਾਈ ਵੀ ਹੱਥ ਉਂਗਲੀ ਘਟ ਗਈ, ਤਾਂ ਹੀ ਤੋੜਦਾ ਨਹੀਂ ਦੇਖੋ।
ਹਾਂ।
ਆਹ ਤਾਰ ਪਾਈ ਵੀ ਟੁੱਟੀ ਸੀ ਮੇਰੇ।
ਇਹ ਨਾ ਥੋੜ੍ਹਾ ਜਿਹਾ ਰਗੜ ਹੋਣੇ ਵਾਲਾ। ਇੱਕ ਮਿੰਟ, ਇਹਦੇ ਪਾਈਪ ਦਾ ਵੀ ਚੱਕਰ ਆ ਨਾ, ਉਹਨੂੰ ਬਰੀਕ ਜਿਹਾ ਉਹ ਪਾਇਆ ਵਾ, ਪਤਾ ਨਹੀਂ ਹੁਣ ਕਿਹੜਾ ਆਹ ਮੋਟਾ ਆ ਜਾਣਾ ਤਾਂ ਉੱਪਰਲੀ ਸਾਈਡ ਐਨੇ।
ਇਹ ਪੈਪ ਉੱਪਰ ਲੈਣੀ, ਪੈਪ ਤਾਂ ਹੈਗਾ ਹੀ ਲੈ ਕਰਦਾ ਆਪਣਾ।
ਹਾਂਜੀ,
ਇਹਦਾ ਕਰਦਾ ਪੈਪ
ਪਰ ਉਹ ਇੱਕ ਪਾਈਪ ਖੋ ਵੀ ਗਿਆ ਤਾਂ ਆਪਣਾ, ਉਹ ਵੀ ਪੰਗਾ, ਉਹ ਵੀ ਪੰਗਾ ਹੋ ਗਿਆ ਤਾ ਜੀ।
ਤਾਂ
ਇੰਨੀ ਕੁ ਪੱਲੀ ਇਹ ਗਿਆਰਾਂ ਫੁੱਟ ਦਿੱਤੀ ਆ ਜੀ ਤਿੰਨ ਸੌ ਰੁਪਏ ਦੀ। ਪਾਪਾ ਜੀ ਨੂੰ ਆ ਗਿਆ ਫੋਨ। ਕਿਹਦਾ ਫੋਨ ਤਾ ਜੀ?
ਰੱਖਿਆ ਹੋਵੇ
ਅੱਛਾ ਅੱਛਾ। ਵੈਸੇ ਆ ਤਾਂ ਸੁੱਕ ਗਈ ਜੀਰੀ ਐਨ ਨਾ।
ਥੋੜੀ ਥੋੜੀ ਹੈ, ਬਹੁਤ ਮਿਹਨਤ ਕਰੀ ਹੈ।
ਹਾਂ,
ਇੰਨੀ ਮਿਹਨਤ ਕਰ ਕੌਣ ਕਰਦਾ?
ਕਰਨੀ ਵੀ ਪੈਣੀ ਤੀ, ਨਹੀਂ ਉਹਨੂੰ ਖਿੱਲਾਂ ਬਣ ਜਾਣੀਆਂ ਤੀ ਇਹਦੀਆਂ।
ਹਾਂ, ਰੋਜ਼ ਤਾਂ ਕਹੀ ਜਾਂਦੇ ਰਹਿੰਦੇ ਤਿੰਨ ਤਿੰਨ ਗਏ ਨਾ।
ਹਾਂ, ਆ ਪੱਲੀ ਜੀ ਤਾਰੇ ਲਓ ਫਿਰ ਥੱਲੇ।
ਆਹ ਤਾਂ ਕੱਪੜੇ ਹੀ ਲਾਉਣਾ ਨਾ।
ਲੈ ਲੈਣੇ ਵਿੱਚ ਪਈ ਹੋਊਗੀ ਪਈ ਉਹਦਾ ਹੱਥ ਹਟਾ ਜੇ ਲੋੜ ਪਈ ਤਾਂ ਲੈ ਲੂਗਾ, ਇਹਦਾ ਹਟਾ ਦੂੰਗੀ।
ਹਾਂਜੀ, ਇਹਦਾ ਝੁੱਲ ਬਣੂਗਾ ਹੁਣ,
ਪਤਾ ਨਹੀਂ।
ਗਾਂ ਦਾ ਝੁੱਲ ਬਣਾਵਾਂਗੇ ਇਹਦਾ ਹੁਣ, ਚਾਹੇ ਬਣਾਈਏ ਮੱਝ ਦਾ ਚਾਹੇ ਬਣੇ ਗਾਂ ਦਾ। ਲਿਆਓ ਜੀ।
ਵਧੀਆ ਬਣ ਗਿਆ ਹੁਣ, ਪਨੀਰ ਲੱਗੀ।
ਆਪਣੀ ਜੀਰੀ ਕਿਆ ਕਹਿੰਦੀ ਹੁਣ?
ਆਪਣੀ ਵੀ ਤਿਆਰ ਆ, ਪੰਜ ਛੇ ਤਰੀਕ ਨੂੰ, ਛੇ ਤੱਕ ਆ ਜਾਣੀ।
ਨਹੀਂ ਕਰ ਲਵਾਂ ਕਾਲੇ ਨਾਲ ਗੱਲ ਫਿਰ ਕਿ ਘਰ ਹੋਈ ਗੱਲ ਤੁਹਾਡੀ ਉਹਦੇ ਨਾਲ।
ਕਰ ਲਓ। ਮੈਂ ਹਾਲ ਕਿੱਥੇ ਕਰੀਏ?
ਬਚ ਕੇ ਉਤਰੋ, ਦੇਖ ਕੇ ਉੱਪਰ ਹੱਥ ਪਾ ਲਿਓ। ਚਲੋ
ਉਹ ਪੈਪ ਕੱਢੇ ਹੋਏ ਨੇ ਤਾਂ ਪੈਣਾ ਨਹੀਂ ਹੈਗਾ, ਲੋੜ ਤਾਂ ਹੈ ਨਹੀਂ।
ਹਾਂਜੀ।
ਉਹ ਪੈਪ ਕੱਢੇ ਰਹਿੰਦੇ ਹੁਣ, ਲੋੜ ਤਾਂ ਹੈ ਨਹੀਂ, ਤਾਂ ਫਰਕ ਪਈ ਜਾਈ ਜਾਣਾ ਹੀ ਪਈ ਜਾਣਾ। ਪਿੱਛੇ ਦਾ ਕੰਮ ਨਹੀਂ ਨਾ ਹੈਗੀ।
ਹੂੰ
ਠੀਕ ਹੈ,
ਇਹ ਮੁੰਡਿਆਂ ਮੁੰਡਿਆਂ ਕਰਿਆ ਕਿ ਤਾਂ ਲੋੜ ਨਹੀਂ ਹੁੰਦੀ।
ਓਕੇ।
ਦਸ ਤੋਂ ਨੌ।
ਹੂੰ
ਹੁਣ ਓਕੇ, ਦੇਖ ਲੈ ਘੁੰਮ ਫਿਰ ਕੇ ਚਾਰੇ ਪਾਸੇ। ਆਹ ਪੱਲੀ ਜੀ ਲੋੜ ਪਈ ਤੇ ਲਾ ਲਾਂਗੇ, ਨਹੀਂ ਸਰ ਜਾਣਾ ਕਿੱਲੇ ਦੇ ਮਾਲ ਪੈਣਾ ਇਹ 'ਚ। ਆ ਜਾਣਾ ਮੂਹਰੇ ਜੀ।
ਮੂਹਰੇ ਮਾਰ ਜਾਣਾ ਉਹ ਉੱਥੇ, ਇੱਕ ਵਾਰ ਜਦ ਦਾਣੇ ਪਾਉਂਗਾ ਉੱਥੇ ਤੇ ਪੱਲੀ ਸੈੱਟ ਕਰ ਲੈਣੀ।
ਹਾਂ, ਉਹ ਦੱਬ ਲੈਣੀ, ਉਹ ਕਰ ਲੈਣੀ ਫਿਰ।
ਹਾਂ, ਕਿਤੇ ਉਹਦੇ ਚ ਨੂੰ ਗਿਰੀ ਜਾਣਾ।
ਲਿਆ ਪਾ ਦੇਵਾਂ ਪੈਪ।
ਇਹਦਾ ਪਾਉਣਾ ਨਹੀਂ ਹੈਗਾ ਕਹਿੰਦਾ।
ਨਾਲੇ ਕਹਿੰਦਾ ਭਾ ਆਉਣੀ ਨਹੀਂ ਹੈਗੀ ਤੇ ਬਾ ਪਾਪਾ ਜੀ ਕਹਿੰਦੇ ਮੂਹਰੇ ਮੂਹਰੇ ਆ ਜਿਹੜੀ ਵੀ ਫਿਰ ਪਿੱਛੇ ਪੈਪ ਕਾਹਨੂੰ ਪਾਉਣਾ।
ਉਹ ਮੂਹਰੇ ਆ ਜਾਣੀ।
ਉਹ ਪੈਪ ਮੂੰਹ ਪਾ ਲੈਣੇ ਆਹ ਹਿੱਲਣੇ ਹੁੱਲਣੇ ਜਿਹੜੇ।
ਹਾਂ
ਨਹੀਂ ਤਾਂ ਹਿੱਲੀ ਜਾਣਾ ਦਾ ਪਾ ਲਓ, ਨਹੀਂ ਤੇ ਤਾਂ ਫਰਕ ਨਹੀਂ।
ਹੂੰ ਖਾਲੀ ਨਾਲ ਤੇ ਗਿਆ ਹੋਗਾ, ਮੈਂ ਥੋੜਾ ਪਾ ਰੱਖਾਂ ਸੀ ਹੁਣ।
ਚੱਲ
ਉਹ ਰਾਤ ਨੂੰ ਉਹਦੇ ਵਿੱਚ ਉਹਦਾ ਪੈਪ ਆਪਣੇ ਕੋਲ ਹੈਗਾ, ਬੈਡ ਸੈੱਟ ਹੈਗਾ।
ਹਾਂਜੀ।
ਉਹ ਪੈਪ ਦਾ ਸਰਾਖ ਥੋੜ੍ਹੇ ਖੁੱਲ੍ਹਾ ਹੋਣਗੇ, ਮਵੇ ਪੈਣ ਲੱਗ ਜਾਣਾ ਸਵਾਲ
ਹਾਂ, ਉਹਨੇ ਇੰਨੇ 'ਚ ਲੋਟ ਹੋ ਜਾਣਾ।
ਉਹ ਹੁਣ ਟਾਇਟ ਅਸੀਂ ਰੋਕਿਆ, ਉਹ ਨਿਕਲਣਾ ਨਹੀਂ ਹੈਗਾ ਜੀ ਪੈਪ, ਹੱਥ ਹੈਗਾ ਤਾਂ ਸੱਟ ਕੇ ਨਹੀਂ।
ਥੌੜੀ ਨਾਲੇ ਨਿਕਲਣਾ ਉਹਨਾਂ ਕੋਲ ਤਾਂ, ਉੱਥੇ ਪੱਲੇਦਾਰ ਜਿਹੜੇ ਹੁੰਦੇ ਉਹਨਾਂ ਕੋਲ ਤਾਂ ਥੌੜੀਆਂ ਹੁੰਦੀਆਂ ਹੀ ਆ।
ਉਹਨਾਂ ਨੂੰ ਥੌੜੀਆਂ ਹੁੰਦੀਆਂ, ਉਹਨਾਂ ਕੋਲ ਥੌੜੀ ਨਹੀਂ ਹੈਗੀ ਤਾਂ ਕਹੀਆਂ ਕੁਹੀਆਂ ਲੈਂਦੀਆਂ ਵੀਡੇ ਕੱਢ ਲੈਂਦੇ।
ਹਾਂ, ਕਈਆਂ ਕੁਈਆਂ ਨਾਲੇ ਕੱਢ ਕੇ ਨਿਕਲ। ਬਈ ਇੰਨਾ ਧਿਆਨ ਰੱਖਿਓ, ਟਾਕੀ ਨੂੰ ਬਹੁਤ ਭੱਜ ਕੇ ਪੈਂਦੇ ਆ ਉਹ, ਟਾਕੀ ਇਹਦੀ ਖੁੱਲ੍ਹਦੀ ਨਹੀਂ ਹੈਗੀ।
ਟਾਕੀ ਦੀ ਹਾਂ ਖੁੱਲਣੀ ਨਹੀਂ ਹੈਗੀ।
ਆਹ ਬੈੱਡ ਇਹਦੇ ਨਾਲ ਕਸ ਹੋਇਆ ਵਾ ਇੱਧਰ।
ਆਹ ਬੇਟੇ ਦੇ ਨਾਲ ਕਸ ਹੋ ਗਿਆ।
ਹਾਂ
ਹਲਿਆ ਥੱਲੇ ਵਾਲਾ ਵਿੱਚ ਲਗਾਉਣੇ ਵਾਲਾ ਜਗਾੜ ਜਿਹਾ।
ਹਾਂ,
ਚੱਲ ਪੈ ਜਾਣੇ ਟਾਕੀ ਜੇ ਪੈ ਗਏ ਫੇਰ ਕਿਹੜੇ ਖੁੱਲਣੀ ਹੈ। ਆਪੇ ਜ਼ੋਰ ਜ਼ੋਰ ਨਟ ਪੈਂਦਾ ਨਹੀਂ ਯਾਰ, ਰੁਪਈਆ ਨਹੀਂ ਹੈਗਾ ਇੱਥੇ, ਅਸੀਂ ਬਹੁਤ ਜ਼ੋਰ ਲਾਇਆ।
ਇੱਕ ਨਟ ਵੀ ਇੱਕੇ ਕਸਿਆ ਇਹਨੂੰ ਤਾਂ ਚੱਕ ਕੇ ਪੈਣਾ ਤਾਂ। ਚੱਲ ਕੋਈ,
ਚੱਕ ਲਿਆ ਬਥੇਰਾ, ਮੈਂ ਆੜ ਲਾ ਲਾ ਕੇ ਚੱਕ ਲਿਆ।
ਹਾਂ
ਹੋਰ ਪ- ਪਏ ਆ ਸਾਰੇ ਪਾ ਕੇ ਸੈੱਟ ਆ ਗਏ, ਇਹ ਨਹੀਂ ਆਏ।
ਚੱਲ ਕੋਈ
ਜੇ ਹੁਣ ਪੈਣਾ ਹੋਇਆ ਨਾ ਇਹਨੂੰ ਫਿੱਟ ਲਗਾ ਕੇ ਪਾ ਲਾਂਗੇ।
ਨਹੀਂ। ਇਹ ਸਾਰੇ ਨਟ ਢਿੱਲੇ ਹੋਣੇ ਆ, ਆ ਵੀ ਆ ਵੀ ਉਹ ਵੀ ਪਿੱਛੇ ਤੇ ਤਾਂ ਤਾਂ ਚੱਕ ਕੇ ਪੈਣਾ ਇਹਨੇ।
ਜਦ ਤਾਂ ਸਾਰੇ ਢਿੱਲੇ ਦੇ, ਸਾਰੇ ਢਿੱਲੇ ਦੇ। ਹਲੇ ਵੀ ਇਹਨਾਂ ਨੂੰ ਮੈਂ ਚਾਬੀ ਮਾਰਨੀ ਹੈ, ਜਿਹੜਾ ਮੇਰੇ ਕੋਲ ਪਾਨਾ ਤੋਂ ਸਲਿੱਪ ਕਰਨ ਲੱਗ ਗਿਆ ਇਹਦੇ ਕੋਲ।
ਅੱਛਾ ਅੱਛਾ,
ਹੁਣ ਮੈਂ ਇੱਕੀ ਨੰਬਰ ਲੱਗਣਾ ਇਹਨੂੰ, ਉਹ ਤਾਂ ਬਾਈ ਨੰਬਰ, ਚਾਬੀ ਬਾਈ ਨੰਬਰ ਵਾਲੀ ਹੈ।
ਇਹ ਨਟ ਵੀ ਅਗੜੇ ਦੁਗੜੇ ਜਿਹੇ ਸਾਲੇ।
ਹਾਂ ਨਹੀਂ, ਤਕਰੀਬਨ ਇੱਕੀ ਨੰਬਰ ਵਾਲੇ ਸਾਰੇ।
ਹਾਂ
ਹੁਣ ਉਹ ਪਾਨਾ ਦੇਖ ਕੇ ਲਾਉਂਦਾ ਇੱਕੀ ਨੰਬਰ ਵਾਲਾ ਇੱਕ ਵਾਰ ਮੈਂ ਸਾਰੇ ਟਾਈਟ ਕਰ ਲਵਾਂ ਫਿਰ ਇਹਨੂੰ।
ਹਾਂ,
ਵੀ ਇੱਕਣ ਦੇਖਦੇ ਆ ਫਿਰ ਅੱਜ ਕਿਆ ਬਣਦਾ।
ਹੁਣ ਕਿਆ ਕਾਲਾ ਕਹਿੰਦਾ ਆਊਗਾ ਕਿ ਨਹੀਂ?
ਕਾਲਾ ਕਹਿੰਦਾ ਵੀ ਅੱਜ ਟਾਈਮ ਲਾ ਕੇ ਵੱਢ ਦੂੰਗਾ। ਪਹਿਲਾਂ ਰੱਜੇ ਕਹਿੰਦਾ ਤਾਂ ਮੈਂ ਕਹਿੰਦਾ ਤਾਂ ਵੀ ਹਾਂ ਪਰਸੋਂ ਨੂੰ ਵੱਢੀ, ਕੱਲ੍ਹ ਦੀ ਗੱਲ ਦੀ ਹੈਂ।
ਹਾਂ ਹਾਂ।
ਹੁਣ ਕਹਿੰਦਾ ਅੱਜ ਨਹੀਂ ਵੱਢ ਹੋਣੀ, ਪਰਸੋਂ ਨੂੰ ਵੱਢੂ। ਮੈਂ ਕਿਹਾ ਪਰਸੋਂ ਵੱਢ ਲਈ ਤਾਂ ਗਿਆ।
ਚੱਲ ਹੁਣ ਤਾਂ ਮੌਸਮ ਠੀਕ ਹੈ ਮਹਾਰਾਜ ਦੀ ਕਿਰਪਾ ਨਾਲ, ਸਾਰਿਆਂ ਦੇ ਵੱਢ ਹੋ ਜਾਣ ਦਾਣੇ ਦਾਣਾ।
ਮੌਸਮ ਠੀਕ ਆ, ਵਧੀਆ, ਜਿੰਨਾ ਟਾਈਮ ਲੰਘਦਾ ਹੁਣ ਠੀਕ ਹੀ ਆ। ਥੱਲੇ ਧਰਤੀ ਸੁੱਕੀ।
ਹਾਂ, ਥੱਲੇ ਊਂ ਵੀ ਜਿਹਦੀ ਜੀਰੀ ਗਿਰੀ ਵੀ ਆ, ਉਹਨੂੰ ਵੀ ਵਿਚਾਰੇ ਨੂੰ ਸਾਹ ਜਿਹਾ ਆ ਜਾਊਗਾ।
ਹਾਂ, ਉਹਨੂੰ ਵੀ ਸਾਹ ਜਿਹਾ ਉਹਦੇ ਨਾਲ ਧਰਤੀ ਸੁੱਕੀ ਜਾਂਦੀ ਥੱਲੇ।
ਹਾਂ
ਮੈਨੂੰ ਰਾਤ ਕੱਲ੍ਹ ਮੈਂ ਵੱਢਦਾ ਹੇਠਲਾ ਖੇਤ ਨਰਮ ਲੱਗਦਾ ਥੋੜ੍ਹਾ ਜਿਹਾ।
ਹਾਂ।
ਵੀ ਚੱਲ ਦੇਖਦੇ ਅੱਜ ਜੇ ਆ ਗਿਆ ਠੀਕ ਹੈ, ਨਹੀਂ ਫਿਰ ਕੱਲ੍ਹ ਨੂੰ ਸਹੀ।
ਕੱਲ੍ਹ ਨੂੰ ਸਹੀ।
ਵੀ ਹੁਣ ਇੰਨਾ ਉਹ ਨਹੀਂ ਹੈਗਾ।
ਲਾਈਟ ਦਾ ਕਿਆ ਬਣਾ ਹੁਣ? ਲਾਈਟ ਚੱਲ ਪਈ ਹੈ?
ਲਾਈਟ ਚੱਲਦਾ ਪਈ।
ਕਿਆ ਕਿਆ?
ਲਾਈਟ ਜਿਹੜੀ ਦੂਈ ਆ ਚਿੱਟੇ ਰੰਗ ਦੀ ਬਲਦੀ, ਉਹ ਨਹੀਂ ਚੱਲੀ ਹੈਗੀ। ਉਹ ਚੈੱਕ ਕਰ ਲਈ ਉਹਨਾਂ, ਉਹ ਕਿਤੇ ਵਿੱਚੇ ਫਾਲਟ ਆ ਜ਼ਿਆਦਾ।
ਹਾਂ ਹਾਂ। ਹੁਣ ਪੀਲੀਓ ਕਰਤੀ, ਪੀਲੀਓ ਚਾਲੂ ਕਰਤੀ।
ਦੂਈ ਲਾਲ ਚੱਲਦੀ ਸੀ। ਵੀਡੀਓ ਚਾਲੂ ਕਰ
ਹਾਂ, ਆਹ ਤਾਂ ਚੱਲ ਇੰਡੀਕੇਟਰ ਵਾਲਾ ਬੰਦ ਕਰਤਾ ਤਾਂ ਉਹਦਾ ਉਹ।
ਤਾਂ
ਹਾਂ, ਇਹਦੇ ਕੋਈ ਬਈ ਐਲ ਈ ਡੀ ਉਹ ਖਰਾਬ ਆ ਕੋਈ ਵਿੱਚ ਤੇ।
ਐਲ ਈ ਡੀ ਚੈੱਕ ਕਰ ਲਿਆ, ਕੁਛ ਨਹੀਂ ਪਤਾ ਲੱਗਿਆ ਹੈਗਾ ਇਹਨਾਂ ਦਾ।
ਹਾਂ, ਇਹਨਾਂ ਦਾ ਆਹੀ ਪੰਗਾ ਵਾ ਲਾਈਟਾਂ ਦਾ ਇਹਨਾਂ ਦਾ, ਹੋਰ ਕੋਈ ਪੰਗਾ ਨਹੀਂ ਹੈਗਾ।
ਹਾਂ, ਇਹ ਚੱਲਦੇ ਆ,
ਹਾਂ, ਆਹ ਆਹ ਇੰਡੀਕੇਟਰ ਚੱਲਦੇ ਆ।
ਇੰਡੀਕੇਟਰ ਚੱਲਦੇ ਆ।
ਹਾਂ, ਚਲੋ ਪੀਲੀਆਂ ਲਾਈਟਾਂ ਬਾਲਤੀਆਂ।
ਚੱਲ ਪੀੜੀਆਂ ਬਾਲ ਦੇਣੀ, ਇੰਨਾ ਬਹੁਤਾ ਹੁਣ ਉਹਨਾਂ ਉਹ ਨਹੀਂ ਹੈਗਾ।
ਹਾਂ, ਹੁਣ ਧੁੰਦ ਪੈਣੀ ਹੈ ਗਾਹਾਂ ਗਾਹਾਂ, ਧੁੰਦ 'ਚ ਤਾਂ ਪੀਲੀਆਂ ਲਾਈਟਾਂ ਨਹੀਂ ਚੱਲਣਾ।
ਅਸੀਂ ਜਾਣਾ ਕਿੱਥੇ ਨੂੰ? ਖੇਤ ਨੂੰ ਜਾਣਾ।
ਉਹੀ ਫਿਰ ਖੇਤ ਨੂੰ ਬਾਲ ਕੇ ਚੱਲ ਗਏ।
ਹਾਂ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।